ਆਈ ਚੈੱਕ ਇੰਜਨ ਆਇਲ, ਇੰਜਨ ਆਇਲ ਪੂਰਾ?
ਹਾਂ, ਇੰਜਨ ਆਇਲ ਪੂਰਾ।
ਠੀਕ ਹੈ।
ਵਾਟਰ ਪੂਰਾ।
ਕੀ ਬਾਤ ਹੈ। ਹਾਂਜੀ, welcome back to our YouTube channel Youth of Punjab. So ਅੱਜ ਆਪਾਂ ਚੱਲੇ ਆ ਕਿਹੜੇ ਕਿਹੜੇ ਥਾਂ ਚੱਲੇ ਆ ਵੀਰੇ ਆਪਾਂ? Banff Calgary ਚੱਲੇ ਆ। ਸੋ ਅੱਜ ਦਾ ਬਲੌਗ ਆਪਾਂ ਤੁਹਾਨੂੰ ਪੂਰਾ Banff ਘੁਮਾਵਾਂਗੇ ਜਿਹੜਾ Calgary ਚ ਆ, ਤੇ ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ, ਪੂਰਾ ਆਨੰਦ ਆਊਗਾ ਮੇਰੇ ਵੀਰੋ। ਪੂਰਾ ਤੁਹਾਨੂੰ Calgary ਦਿਖਾਵਾਂਗੇ, ਪੂਰਾ ਤੁਹਾਨੂੰ Banff ਦਿਖਾਵਾਂਗੇ। ਸੋ ਆਜੋ ਚੱਲਦੇ ਆਂ ਫਿਰ। ਰੀਡਾਂ ਰੂਡਾਂ ਸੈੱਟ ਕਰ ਲਈਆਂ, ਸਾਰਾ ਕੁਝ ਸੈੱਟ ਕਰ ਲਾ ਮੇਰਾ ਵੀਰ ਬਣਿਆ। ਪਰ ਇੱਕ ਗੱਲ ਆ ਵੀ ਅੱਜ ਮੌਸਮ ਬੱਦਲਵਾਈ ਆ, ਵੈਸੇ Calgary 'ਚ ਰਹਿੰਦਾ ਹੀ ਇਹੋ ਜਿਹਾ। ਸੋ ਬੱਦਲਵਾਈ ਜੀ ਅੱਜ ਦੇਖੋ ਕਿੱਦਾਂ ਦਾ, ਮੀਂਹ ਨਾ ਪਵੇ ਬਸ, ਬੱਦਲਵਾਈ ਦਾ ਸਰ ਜੂ। ਥੋੜ੍ਹੀ ਥੋੜ੍ਹੀ ਠੰਡ ਹੈਗੀ ਆ, ਤਾਂ ਜੈਕਟਾਂ ਜੁਕਟਾਂ ਛੱਡ ਲਈਆਂ। ਕਰਦੇ ਆ ਫਿਰ ਗੱਲਾਂ ਬਾਤਾਂ। ਕਿਆ ਬਾਤ ਆ ਯਾਰ। ਸੋ ਆ ਹਾਈਵੇ ਆ ਦੋਸਤੋ Calgary ਦਾ, ਇੰਨਾ ਟ੍ਰੈਫਿਕ ਕੋਈ ਹੈ ਨਹੀਂ ਜਿਵੇਂ ਟੋਰਾਂਟੋ ਦੇ ਵਿੱਚ ਟ੍ਰੈਫਿਕ ਹੁੰਦਾ ਹਾਈਵੇ ਤੇ। ਸੋ ਇੰਨਾ ਕੀ ਤੁਹਾਨੂੰ ਟ੍ਰੈਫਿਕ ਮਿਲਣਾ ਇੱਥੇ, ਪਰ ਵਿਊ ਬਹੁਤ ਸੋਹਣਾ ਦੇਖੋ, ਕਿਆ ਬਾਤਾਂ ਹੀ ਆ।
Calgary ਦੇ ਜਿਹੜੇ ਸਾਰੇ ਹਾਈਵੇ ਆ ਉਹ ਇਦਾਂ ਦੇ ਹੀ ਮਿਲਣਗੇ ਤੁਹਾਨੂੰ, ਮਤਲਬ ਕੋਈ ਬਾਹਲੇ ਭੀੜੇ ਨਹੀਂ ਆ, ਬਾਹਲਾ ਕੋਈ ਰਸ਼ ਨਹੀਂ ਹੈਗਾ, ਕੋਈ ਟ੍ਰੈਫਿਕ ਨਹੀਂ ਹੈਗਾ, ਜਾਂ ਬਾਹਲੇ ਜ਼ਿਆਦਾ ਰੋਡ ਨਹੀਂ ਹੈਗੇ ਕਿਸੇ ਵੀ ਹਾਈਵੇ ਦੇ ਉੱਤੇ, ਜਾਂ ਬਾਹਲਾ ਜ਼ਿਆਦਾ ਜਿਵੇਂ ਘੁੰਮ ਕੇ ਰੋਡ ਆਉਂਦੇ ਆ। ਬਸ ਇੱਦਾਂ ਤੁਹਾਨੂੰ ਸਿੰਪਲ ਜਿਹਾ ਹਾਈਵੇ ਵਗੈਰਾ ਮਿਲਣਗੇ ਅਤੇ ਕੋਈ ਟ੍ਰੈਫਿਕ ਨਹੀਂ, ਆਰਾਮ ਨਾਲ ਤੁਸੀਂ ਸਾਰੇ ਕਿਤੇ ਜਾ ਸਕਦੇ ਆ। ਜਿਹੜਾ ਬੰਦਾ ਟੋਰਾਂਟੋ ਵਗੈਰਾ ਰਹਿੰਦਾ ਉਹਨੂੰ ਤਾਂ ਲੱਗੂਗਾ ਵੀ ਹਾਂ ਯਾਰ ਬਹੁਤ ਈਜ਼ੀ ਆ ਇੱਥੇ, ਹੈ ਨਾ, ਵੀ ਵਧੀਆ ਮਾਹੌਲ ਹੈਗਾ ਗੱਡੀਆਂ ਗੁੱਡੀਆਂ ਦਾ ਜਾਂ ਕੋਈ ਟ੍ਰੈਫਿਕ ਦਾ। ਬਾਕੀ ਨਾ ਇੱਧਰ ਜਿਹੜਾ ਏਰੀਆ ਖੁੱਲ੍ਹਾ ਬਹੁਤ ਪਿਆ, ਜਿਵੇਂ ਆਹ ਦੇਖੋ ਤੁਸੀਂ ਬਾਹਰ ਆਏ ਏਰੀਆ ਖੁੱਲ੍ਹਾ, ਲੋਕਾਂ ਦੇ ਫਾਰਮ ਵਗੈਰਾ ਬਣੇ ਹੋਏ ਆ ਇੱਥੇ, ਹੈ ਨਾ, ਅਤੇ ਗਾਵਾਂ ਗੂਵਾਂ ਦੇ ਫਾਰਮ ਆ ਜਿਹੜੇ ਬਹੁਤ ਜ਼ਿਆਦਾ ਆ Calgary ਦੇ ਬਾਹਰ ਬਾਹਰ ਜੇ ਤੁਸੀਂ ਦੇਖੋਗੇ, ਇੱਦਾਂ ਹੀ ਮਤਲਬ ਵੀਰਾਨ ਪਿਆ ਸਾਰਾ ਇਲਾਕਾ। ਕਿ ਜਦੋਂ ਤੁਸੀਂ Calgary ਤੋਂ Banff ਵਾਲੇ ਹਾਈਵੇ 'ਤੇ ਜਾਂਦੇ ਆ, ਇੱਦਾਂ ਦੇ ਮਤਲਬ ਕਿ ਕਸਬੇ ਜਿਹੇ ਬਹੁਤ ਬਣੇ ਹੋਏ ਆ ਜਿੱਥੇ ਲੋਕ ਰਹਿੰਦੇ ਆ ਥੋੜ੍ਹੇ ਬਹੁਤ, ਜਿਵੇਂ ਛੋਟੇ ਪਿੰਡ ਜੇ ਕਹਿ ਲਓ, ਕਸਬੇ ਕਹਿ ਲਓ ਤੁਸੀਂ, ਇੱਦਾਂ ਲੋਕ ਰਹਿੰਦੇ ਆ ਕਾਫੀ। ਸੋ ਆਹ Calgary ਤੋਂ ਮੈਨੂੰ ਲੱਗਦਾ ਸੀ ਅੱਧੇ ਕੁ ਘੰਟੇ ਦੀ ਡਰਾਈਵ ਕੀਤੀ ਆ ਬਾਹਰ ਬਾਹਰ, ਅਤੇ ਇੱਦਾਂ ਮਤਲਬ ਉੱਥੇ ਕਸਬੇ ਜਿਹਾ ਬਣਿਆ ਸੀਗਾ। ਆਹ ਹੁਣ ਜਿਵੇਂ ਤੁਸੀਂ ਨਾ ਇੱਥੇ ਦੇਖੋਗੇ ਅੱਗੇ ਆ ਗਿਆ, ਉਹ ਗਾਵਾਂ ਫਿਰਦੀਆਂ ਉਹ ਸਾਹਮਣੇ ਫਾਰਮ ਦੇ ਵਿੱਚ, ਦੇਖੋ ਇਹ ਗਾਵਾਂ ਦਾ ਫਾਰਮ ਆ ਗਿਆ। ਇੱਦਾਂ ਹੀ ਮਤਲਬ ਸਾਰੇ ਕਿਤੇ ਇੱਦਾਂ ਦੇ ਫਾਰਮ ਆ ਇੱਥੇ ਬਾਹਰ ਬਾਹਰ।
ਆ ਕੈਨਮੋਰ ਦਾ ਬਹੁਤ ਮਸ਼ਹੂਰ ਹੈ। ਇੱਥੇ ਆਇਆ ਸੀ ਉਹਦੇ ਮੈਂ ਕੜਾ ਫੜ ਕੇ ਲੈ ਕੇ ਆਇਆ, ਮੈਂ ਟੋਰਾਂਟੋ ਤੋਂ ਆਇਆ ਸੀ।
ਅੱਛਾ। ਸੋ ਲਓ ਵੀ ਮਿੱਤਰੋ, ਇੱਥੋਂ ਥੋੜ੍ਹਾ ਥੋੜ੍ਹਾ ਮਤਲਬ ਕਿ ਪਹਾੜੀ ਇਲਾਕਾ ਹੈ ਜਿਵੇਂ ਕਹਿ ਦਈਏ ਸ਼ੁਰੂ ਹੋ ਗਿਆ ਇੱਥੋਂ ਆਉਣਾ। ਅਤੇ ਜਦੋਂ ਆਪਾਂ ਜਾਂਦੇ ਹਾਂ Banff ਨੂੰ Calgary ਤੋਂ, ਇਹ ਸਾਰਾ ਮਤਲਬ ਰਸਤਾ ਹੈ ਤਾਂ ਪਹਾੜੀ ਰਸਤਾ ਹੀ, ਅੱਗੇ ਜਾ ਕੇ ਤੁਸੀਂ ਦੇਖੋਗੇ, ਪਰ ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਇਹ ਸ਼ੁਰੂ ਹੋ ਗਿਆ ਮਾੜਾ ਮਾੜਾ ਆਉਣਾ, ਸਾਹਮਣੇ ਪਹਾੜੀ ਤੁਹਾਨੂੰ ਦਿਸਦੇ ਹੋਣਗੇ ਦੇਖੋ। ਅਤੇ ਮਤਲਬ ਰੋਡ ਦਾ ਵਿਊ ਵੀ ਬਹੁਤ ਜ਼ਿਆਦਾ ਘੈਂਟ ਆਉਂਦਾ ਯਾਰ, ਜੇ ਤੁਸੀਂ ਫੈਮਿਲੀ ਨਾਲ ਆਉਣੇ ਆ, ਕਿਤੇ ਰਹਿਣਾ ਹੈ ਨਾ ਇੱਥੇ ਤੁਸੀਂ, ਬਹੁਤ ਤੁਹਾਨੂੰ ਮਤਲਬ ਕਿ ਵਧੀਆ ਲੱਗੂਗਾ ਜੇ ਤੁਸੀਂ ਇੱਕ ਦਿਨ ਰਹਿਣਾ ਜਾਂ ਕਿਤੇ Banff ਜਾਂ ਅੱਗੇ ਜਾ ਕੇ ਲੇਕ ਲੂਈਜ਼ 'ਤੇ ਰਹਿਣਾ ਹੈ ਨਾ। ਆਹ ਦੇਖੋ ਤੁਸੀਂ ਕਿੰਨਾ ਘੈਂਟ ਵਿਊ ਆ ਸਾਹਮਣੇ, ਪਹਾੜ ਇੱਥੋਂ ਸਟਾਰਟ ਹੋ ਚੁੱਕੇ ਆ।
ਬਾਕੀ ਯਾਰ ਹੋ ਸਕਦਾ ਤੁਹਾਨੂੰ ਮਤਲਬ ਵਿਊ ਉਹਨਾਂ ਨਾ ਅੱਖਾਂ ਨੂੰ ਮਤਲਬ ਹਨਾ ਕੈਮਰੇ 'ਚ ਉਹ ਚੀਜ਼ ਨਹੀਂ ਕੈਦ ਹੁੰਦੀ ਜਿਹੜੀ ਆਪਾਂ ਅੱਖਾਂ ਨਾਲ ਦੇਖ ਲੈਣੀ ਹੈ ਹਨਾ। ਮਤਲਬ ਯਾਰ ਬਹੁਤ ਘੈਂਟ ਸੀਗਾ ਸਾਰਾ ਰਸਤਾ ਜਿੰਨਾ ਵੀ ਸੀ ਦੇਖ ਕੇ ਆਉਣਾ। ਮੈਂ ਸਾਰਾ ਤਾਂ ਹਨਾ ਰਿਕਾਰਡ ਨਹੀਂ ਕਰ ਸਕਦਾ ਜਾਂ ਸਾਰਾ ਤੁਹਾਨੂੰ YouTube 'ਤੇ ਨਹੀਂ ਪਾ ਸਕਦਾ ਸੀ, ਪਰ ਸਾਰਾ ਰਸਤਾ ਹੀ ਬਹੁਤ ਜ਼ਿਆਦਾ ਘੈਂਟ ਆ ਹਨਾ। ਤੁਸੀਂ ਅੱਗੇ ਵੀ ਦੇਖੋਗੇ ਜਾ ਕੇ ਮਤਲਬ ਕਿ ਯਾਰ ਪੂਰਾ ਇੰਜੋਏ ਕਰੋਗੇ ਤੁਸੀਂ ਜੀ ਆ ਕੇ, ਤੁਸੀਂ ਰਿਗਰੈਟ ਨਹੀਂ ਕਰਦੇ ਮਤਲਬ ਜੇ ਤੁਸੀਂ ਇੱਧਰ ਨੂੰ ਆ ਗਏ।
ਯਾਰ ਦੋਸਤੋ, ਬਹੁਤ ਘੈਂਟ ਨਜ਼ਾਰਾ ਯਾਰ ਤੁਹਾਡਾ Calgary ਜੇ ਤੁਸੀਂ ਆਓਗੇ ਨਾ, ਬਹੁਤ ਜ਼ਿਆਦਾ ਘੈਂਟ, ਬਹੁਤ ਜ਼ਿਆਦਾ ਯਾਰ ਨਜ਼ਾਰਾ। ਮਤਲਬ ਟੋਰਾਂਟੋ ਬਰੈਂਪਟਨ ਜਿੰਨਾ ਕਿ ਮੈਂ ਦੇਖਿਆ ਉਹਦੇ ਨਾਲ ਤਾਂ ਬਹੁਤ ਜ਼ਿਆਦਾ ਘੈਂਟ ਆ Calgary। ਤੁਸੀਂ ਆਓਗੇ, ਮਤਲਬ ਤੁਸੀਂ ਜਾਓਗੇ Banff ਨੂੰ ਤਾਂ ਬਹੁਤ ਵਧੀਆ ਲੱਗੂਗਾ ਤੁਹਾਨੂੰ। ਆਹ ਪਿੱਛੇ ਤੁਸੀਂ ਦੇਖ ਸਕਦੇ ਆ ਪਹਾੜ ਸਾਰੇ, ਸਾਰਾ ਰਸਤਾ ਪਹਾੜਾਂ ਨਾਲ ਹੀ ਬਣਿਆ ਹੋਇਆ। ਦੇਖੋ ਸਾਰੇ ਰਸਤੇ ਤੁਹਾਨੂੰ ਏਦਾਂ ਪਹਾੜ ਦਿਸਣਗੇ। ਆਹ ਦੇਖੋ ਕਿਆ ਨਜ਼ਾਰਾ ਯਾਰ। ਸੋ ਆਹ ਮੇਰਾ ਵੀਰ, ਇਹਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ ਜਿਹੜਾ ਆਪਾਂ ਨੂੰ Calgary ਸਪਾਂਸਰ ਕਰ ਰਿਹਾ, ਸਾਰਾ Calgary ਘੁਮਾ ਰਿਹਾ ਬੰਦਾ ਆਪਾਂ ਨੂੰ। ਸੋ ਇਹ ਬੰਦੇ ਦਾ ਵੀ ਧੰਨਵਾਦ, ਮਾਨ ਸਨਮਾਨ ਕਰਾਂਗੇ ਆਪਾਂ ਐਂਡ ਤੇ। ਸੋ ਤੁਸੀਂ ਦੇਖੋਗੇ ਪੂਰੀ ਵੀਡੀਓ, ਪੂਰਾ ਸਿਰਾ ਹੋਊਗਾ।
ਮਤਲਬ ਯਾਰ ਜਿਉਂ ਜਿਉਂ ਰਸਤਾ ਨਾ ਅੱਗੇ ਵਧੀ ਜਾਂਦਾ Banff ਲਈ ਤੇ ਲੇਕ ਲੂਈਜ਼ ਲਈ, ਆ ਪਹਾੜ ਜੇ ਹੋਰ ਵੀ ਸਿਰਾ ਆਉਂਦੇ ਜਾਂਦੇ ਆ। ਹੁਣ ਮਤਲਬ ਪੱਕੇ ਜੇ ਪਹਾੜ ਆ ਗਏ, ਪਹਿਲਾਂ ਜਿਵੇਂ ਦਰਖਤ ਜੇ ਸੀਗੇ ਹਨਾ, ਦਰਖਤਾਂ ਜੇ ਸੀਗੇ ਜ਼ਿਆਦਾ ਪਹਾੜ ਜੇ, ਹੁਣ ਆ ਪੱਕੇ ਪਹਾੜ ਆ ਗਏ ਅੱਗੇ। ਦਿਖਾਉਣਾ ਤੁਹਾਨੂੰ ਮੈਂ ਥੋੜਾ ਜਿਹਾ ਬਸ, ਮਤਲਬ ਤੁਸੀਂ ਰਸਤਾ ਇੰਜੋਏ ਕਰੋ, ਬਹੁਤ ਵਧੀਆ। ਤੁਸੀਂ ਵੀਡੀਓ 'ਚ ਬਣੇ ਰਹੋ, ਅੱਗੇ ਜਾ ਕੇ ਤੁਹਾਨੂੰ ਪੂਰੀ ਮਤਲਬ ਕਿ ਵਧੀਆ ਯਾਰ ਸਿਰਾ ਲੱਗੂ ਤੁਹਾਨੂੰ ਵੀਡੀਓ ਦੇਖ ਕੇ ਵੀ ਹਾਂ ਯਾਰ ਕੋਈ ਚੀਜ਼ ਦੇਖੀ ਆ, ਤਾਂ ਤੁਸੀਂ ਜ਼ਰੂਰ ਆਓਗੇ ਘੁੰਮਣ ਜੇ ਤੁਸੀਂ ਵੀਡੀਓ ਦੇਖ ਲਈ ਪੂਰੀ।
ਬਟ ਤੁਸੀਂ ਇਹ ਵੀ ਦੇਖ ਸਕਦੇ ਆ ਵੀ ਯਾਰ ਘਰ ਵੀ ਹੈਗੇ ਆ, ਇਹ ਕੁਛ ਏਰੀਏ ਕਸਬੇ ਜੇ ਇੱਥੇ ਵੀ ਬਣਾਏ ਹੋਏ ਨੇ। ਕੈਲਗਰੀ ਜਦੋਂ ਆਪਾਂ Banff ਨੂੰ ਜਾਂਦੇ ਆ ਤਾਂ ਮਤਲਬ ਹੈਗਾ ਵਿੱਚ। ਆਹ ਦੇਖੋ, ਆਹ ਕੀ ਆ, ਭੇਡਾਂ ਕਿ ਬੱਕਰੀਆਂ? ਬੱਕਰੀਆਂ ਮਤਲਬ ਹੈ।
ਹਿਰਨ
ਆਹ ਦੇਖੋ, ਇੱਥੇ ਵੀ ਮਤਲਬ ਪਹਾੜਾਂ ਦੇ ਵਿੱਚ ਵੀ ਕਸਬੇ ਜੇ ਬਣੇ ਹੋਏ ਨੇ। ਬਹੁਤ ਸੋਹਣਾ ਏਰੀਆ ਲੱਗਿਆ ਮਤਲਬ।
ਇਹ ਕੈਨਮੋਰ
ਸੋ ਹੋ ਸਕਦਾ ਇਹ ਹੋਟਲ ਵੀ ਹੋਣ ਵਿੱਚ ਇੱਕ ਦੋ, ਜੇ ਤੁਸੀਂ ਰਹਿ ਸਕਦੇ ਆ ਇੱਥੇ ਆ ਕੇ ਆਪਦਾ ਕੋਈ ਹਿੱਲ ਸਟੇਸ਼ਨ ਦਾ ਤੁਸੀਂ ਆਪਦਾ ਆਨੰਦ ਲੈਣਾ। ਤੁਸੀਂ ਉਹ ਦੇਖੋ, ਉੱਪਰ ਘਰ ਵੀ ਬਣੇ ਹੋਏ ਆ, ਹੋਟਲ ਵੀ ਹੈਗੇ ਉੱਪਰ। ਸੋ ਇਹ ਜਿਹੜਾ ਏਰੀਆ ਹੈਗਾ, ਇਹ ਹੈਗਾ ਕੈਨਮੋਰ ਟਾਊਨ ਆ। ਸੋ ਇੱਥੇ ਵੀ ਕੁਛ ਕੁ ਲੋਕ ਰਹਿੰਦੇ ਆ, ਜ਼ਿਆਦਾ ਆਬਾਦੀ ਨਹੀਂ ਹੈਗੀ ਬਟ ਹੈਗੇ ਆ ਲੋਕ। ਸੋ ਕੈਲਗਰੀ ਤੋਂ ਮੈਨੂੰ ਲੱਗਦਾ ਇਹ ਘੰਟੇ ਕੁ ਦੀ ਵਾਟ ਤੇ ਆ। ਸੋ ਘੰਟਾ ਕੁ ਦੂਰ ਤੁਸੀਂ ਦੇਖ ਸਕਦੇ ਆ, ਇੰਨਾ ਕੁ ਸੋਹਣਾ ਜਿਹੜਾ ਵਿਊ ਆ, ਤੁਸੀਂ ਆਨੰਦ ਲੈ ਸਕਦੇ ਆ, ਆਪਦਾ ਇੰਜੋਏ ਕਰ ਸਕਦੇ ਆ। ਤੁਹਾਨੂੰ ਬਾਹਲਾ ਦੂਰ ਜਾਣ ਦੀ ਵੀ ਲੋੜ ਹੈ ਨਹੀਂ ਗੀ ਵੀ ਆਪਾਂ ਕਹਿ ਦਈਏ ਵੀ 4-5 ਘੰਟੇ ਡਰਾਈਵ ਆ ਕੋਈ, ਘੰਟਾ ਕੁ ਡਰਾਈਵ ਕਰਕੇ ਤੁਸੀਂ ਆਪਦਾ ਜਿਹੜਾ ਵਧੀਆ ਛੁੱਟੀ ਆਪਦੀ ਇੰਜੋਏ ਕਰ ਸਕਦੇ ਆ, ਆਪਦਾ ਵੀਕਐਂਡ ਇੰਜੋਏ ਕਰ ਸਕਦੇ ਆ। ਜਿਹੜੇ ਜਿਹੜੇ ਬੰਦੇ ਨੇ ਕੈਲਗਰੀ ਆਉਣਾ, ਸੋ ਕੈਨਮੋਰ ਸਟੇਸ਼ਨ ਜਾਂ ਸਿਟੀ ਤੁਸੀਂ ਇੱਥੇ ਆ ਕੇ ਰੁਕ ਵੀ ਸਕਦੇ ਆ ਤੇ ਆਪਦਾ ਮੁੜ ਵੀ ਸਕਦੇ ਆ। ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਹਨਾ ਕਿੰਨਾ ਕੁ ਤੁਹਾਡੇ ਕੋਲੇ ਟਾਈਮ ਆ, ਬਟ ਵਧੀਆ ਏਰੀਆ ਯਾਰ, ਘੁੰਮਣ ਵਾਲਾ ਹੈਗਾ। ਸੋ ਲਓ ਵੀ ਮੇਰੇ ਵੀਰੋ, ਆਪਾਂ ਪਹੁੰਚ ਚੁੱਕੇ ਆ Banff। ਆਹ ਦੇਖੋ, ਸੋ Banff ਚੱਲੇ ਆ, ਰਸਤਾ ਦੇਖੋ ਤੁਸੀਂ, ਕਿਆ ਬਾਤਾਂ ਹੀ ਆ। ਬਸ ਮੇਰੇ ਵੀਰੋ, ਆ ਜਾਓ ਕਰਾਂ, ਆ ਜਾਓ। ਜਿਹਨੇ ਘੁੰਮਣਾ ਹੈਗੇ ਆ 4 ਦਿਨ ਘੁੰਮ ਲਓ ਕੈਲਗਰੀ, ਬਸ ਸਿਰਾ ਹੀ ਆ। ਜਿਹੜਾ ਬੰਦਾ ਕੁਦਰਤ ਨੂੰ ਪਿਆਰ ਕਰਦਾ ਬਾਈ, ਉਹ ਬੰਦਾ ਬਾਈ ਜੀ ਅਲਬਰਟਾ ਆ ਜਾਓ, ਅਲਬਰਟਾ ਜ਼ਰੂਰ ਘੁੰਮੋ, ਜਿਹੜਾ ਬੰਦਾ ਕੁਦਰਤ ਨੂੰ ਪਿਆਰ ਕਰਦਾ। ਕਰਨੀ ਆ ਬਾਈ ਜੀ, ਉਹ ਟੋਰਾਂਟੋ ਜਾ ਵੜੋ, ਬਰੈਂਪਟਨ ਜਾ ਵੜੋ, ਪਰ ਕੈਲਗਰੀ ਕੁਦਰਤ ਆ ਇੱਕ, ਬਸ ਕੁਦਰਤ ਨੂੰ ਇੰਜੋਏ ਕਰ ਸਕਦੇ ਆ ਤੁਸੀਂ। ਦੇਖੋ ਕਿਆ ਬਾਤ ਆ ਯਾਰ, ਕੋਈ ਰੀਸ ਨਹੀਂ ਬਾਈ। ਸੋ ਜਿਵੇਂ ਮੈਂ ਤੁਹਾਨੂੰ ਕਹਿ ਕੇ ਹਟਿਆ ਵੀ ਆ ਜਾਓ ਬਸ ਕੈਲਗਰੀ ਆ ਜਾਓ ਮੇਰੇ ਵੀਰੋ, ਸਲਾਹ ਕਰਾ ਦਿਓ। ਸੋ ਬਾਕੀ ਆਪਾਂ ਤੁਹਾਨੂੰ ਹੋਰ ਵੀ ਜਿੰਨਾ ਕੁ ਆਪਾਂ ਹੋ ਸਕਿਆ 5-4 ਦਿਨਾਂ ਚ ਘੁੰਮ ਰਹੇ ਹਾਂ, ਆਪਾਂ ਤੁਹਾਨੂੰ ਪੂਰੇ ਦਿਖਾਵਾਂਗੇ ਵੀਡੀਓ। ਪਰ ਤੁਸੀਂ ਅੱਜ ਜਿਹੜਾ ਉਹ Banff ਤੇ ਇੱਕ ਲੇਕ ਕਿਹੜੀ ਆ ਵੀਰੇ?
ਲੇਕ ਲੂਇਸ।
ਲੇਕ ਲੂਇਸ ਕੁਛ, ਮੈਨੂੰ ਹੁਣ ਨਾਮ ਹੈ ਸੋ ਸਾਰਾ ਚੰਗੀ ਤਰ੍ਹਾਂ ਨਾਂ ਲੈ ਸਕਦਾ ਵਾਂ, ਬਟ ਲੇਕ ਲੂਇਸ ਕੁਛ ਤੇ Banff ਆ ਤੁਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ, ਤੇ ਜਰੂਰ ਵਿਜ਼ਿਟ ਕਰਨਾ। ਹਾਂਜੀ, 2 ਘੰਟਿਆਂ ਦੀ ਡਰਾਈਵ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਲੇਕ ਲੂਇਸ ਤੇ। ਇੱਥੇ ਇੱਕ ਜਾਣ ਤੋਂ ਪਹਿਲਾਂ ਲੇਕ ਤੇ ਇੱਕ ਛੋਟਾ ਜਿਹਾ ਪਲਾਜ਼ਾ ਬਣਾਇਆ ਹੋਇਆ, ਜਿੱਥੇ ਤੁਸੀਂ ਆਪਦਾ ਕੋਈ ਚਾਹ ਪਾਣੀ ਵੀ ਪੀ ਸਕਦੇ ਆ ਤੇ ਕੋਈ ਰੈਂਟਲ ਤੁਸੀਂ ਕੋਈ ਚੀਜ਼ ਲੈਣੀ ਆ, ਗੱਡੀ ਲੈਣੀ ਆ, ਕੁਝ ਹੋਰ ਲੈਣਾ ਤੁਸੀਂ ਲੈ ਸਕਦੇ ਆ ਇੱਥੇ। ਤੇ ਰੈਸਟੋਰੈਂਟ ਬਣੇ ਆ, ਹੋਟਲ ਬਣਿਆ, ਠੀਕ ਹੈ। ਇੱਥੇ ਤੁਸੀਂ ਰਹਿਣ ਲਈ ਵੀ ਆਪਦਾ ਕੋਈ ਹੋਟਲ ਵਗੈਰਾ ਲੈਣਾ ਤੁਸੀਂ ਲੈ ਸਕਦੇ ਆ। ਜਮਾਂ ਐਂਡ ਤੇ ਪਹੁੰਚ ਗਏ, ਇੱਥੋਂ ਨੇੜੇ ਹੀ ਆ। ਬਸ ਆਪਾਂ ਅੱਗੇ ਜਾਂਦੇ ਆ, ਜਿਹੜੀ ਲੇਕ ਆ ਮੇਨ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਬਟ ਲੇਕ ਤੇ ਜਾਣ ਤੋਂ ਪਹਿਲਾਂ ਬਸ ਆ ਇੱਕ ਪਲਾਜ਼ਾ ਆਉਂਦਾ, ਤੁਸੀਂ ਦੇਖ ਸਕਦੇ ਆ। ਇਹ ਸਾਰੀਆਂ ਦੁਕਾਨਾਂ ਵਗੈਰਾ ਇੱਥੇ, ਰੈਸਟੋਰੈਂਟ ਵਗੈਰਾ ਤੁਸੀਂ ਦੇਖ ਸਕਦੇ ਆ।
ਲੀਕਰ ਸਟੋਰ ਵੀ ਹੈਗਾ ਇੱਥੇ, ਜੇ ਤੁਸੀਂ ਆਪਦਾ ਕੋਈ ਉੱਦਾਂ ਦਾ ਫੰਕਸ਼ਨ ਕਰਨਾ ਮੇਰੇ ਵੀਰ, ਉਹ ਵੀ ਕਰ ਸਕਦੇ ਆ। ਸੋ ਆਲਮੋਸਟ ਹਰ ਇੱਕ ਚੀਜ਼, ਜਿਵੇਂ ਕਹਦੀ ਨੀ ਸ਼ਿਮਲੇ ਇੰਡੀਆ 'ਚ ਆਪਾਂ ਜਾਂਦੇ ਆ, ਉੱਥੇ ਹੋਟਲ ਮਿਲਦੇ ਆ, ਹੋਰ ਚੀਜ਼ਾਂ ਮਿਲਦੀਆਂ ਜਮਾਂ ਨੇੜੇ ਜਾ ਕੇ ਹਨਾ, ਤਾਂ ਉਹੀ ਚੀਜ਼ ਆ ਵੈਸੇ ਬਿਲਕੁਲ। ਉਹ ਬੱਸਾਂ ਖੜੀਆਂ ਪਿੱਛੇ, ਜਿਹੜੀਆਂ ਬੱਸਾਂ ਲੈ ਕੇ ਆਉਂਦੀਆਂ ਲੋਕਾਂ ਨੂੰ ਲੈ ਕੇ ਘੁੰਮਣ ਵਾਸਤੇ ਇੱਥੇ। ਆਹ ਇੱਥੇ ਬਣਿਆ ਹੋਇਆ ਪਲਾਜ਼ਾ ਇੱਕ ਛੋਟਾ ਜਿਹਾ, ਆਪਾਂ ਅੱਗੇ ਚੱਲਦੇ ਆਂ।
ਬਾਈ ਜੀ, ਆਪਾਂ ਐਨਕਾਂ ਊਨਕਾਂ ਲਾ ਕੇ ਮਤਲਬ ਕਿਵੇਂ, ਮਤਲਬ ਮੌਸਮ ਦਾ ਆਨੰਦ ਲੈ ਰਹੇ ਆ ਵਧੀਆ ਕਰਕੇ ਅੱਜ। ਸੋ ਅੱਜ ਮੌਸਮ ਦੋਸਤੋ ਮਤਲਬ ਲੱਕੀ ਆ, ਬਹੁਤ ਵਧੀਆ ਮੌਸਮ ਹੈ ਇੱਥੇ। ਤੇ ਬਾਈ ਜੀ ਹੁਣੀ ਤਾਈਓ ਕੱਲੀ ਸ਼ਰਟ ਦੇ ਵਿੱਚ ਐਨਕਾਂ ਲਾ ਕੇ ਗੇੜੇ ਦੇ ਰਹੇ ਨੇ।
ਐਨਕਾਂ ਲੱਗਦੀਆਂ ਤੇ ਨਾ ਸਿੱਧੀ ਸ਼ਰਟਾਂ ਪੈਂਦੀਆਂ। ਸੋ ਵੱਡੀ ਗੱਲ ਇਹ ਆ। ਤੇ ਆਜੋ ਫਿਰ ਆਪਾਂ ਚੱਲਦੇ ਆਂ ਮੇਨ ਲੇਕ ਤੇ, ਦਿਖਾਉਣੇ ਆ ਤੁਹਾਨੂੰ ਵਿਊ ਲੇਕ ਦਾ। ਆਜੋ ਫਿਰ ਕਰੋਗੇ ਪੂਰਾ ਇੰਜੋਏ।
ਹਾਂਜੀ, ਆਪਾਂ ਜਿਹੜੇ ਪਲਾਜ਼ੇ ਜਿੱਥੋਂ ਨੂੰ ਪਿੱਛੇ ਦੇਖਿਆ ਤੁਸੀਂ, ਉਸ ਤੋਂ 4 ਕਿਲੋਮੀਟਰ ਅੱਗੇ ਜਾਣਾ ਤੁਸੀਂ, ਜਿਹੜੀ ਮੇਨ ਲੇਕ ਆ 4 ਕਿਲੋਮੀਟਰ ਤੱਕ ਆ ਜਾਂਦੀ ਆ। ਤੇ ਰਸਤਾ ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣਾ ਮੂਹਰੇ। ਤੇ ਬਾਹਲਾ ਕੋਈ ਚੱਕਰ ਨਹੀਂਗਾ, ਕੋਈ ਟ੍ਰੈਫਿਕ ਨਹੀਂ ਹੁੰਦਾ, ਤੁਸੀਂ ਆਰਾਮ ਨਾਲ ਆ ਸਕਦੇ ਆ, ਕੋਈ ਵੀ ਗੱਡੀ ਤੇ ਆ ਸਕਦੇ ਆ, ਕੋਈ ਏਡੀ ਚੜ੍ਹਾਈ ਨਹੀਂ ਹੈਗੀ ਵੀ ਵਧੀਆ ਗੱਡੀ ਚਾਹੀਦੀ ਆ ਜਾਂ ਕੋਈ ਸਟਰੋਂਗ ਚਾਹੀਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਆਰਾਮ ਨਾਲ ਆ ਸਕਦੇ।
ਆ ਤੁਸੀਂ ਪਾਰਕਿੰਗ ਆ ਗਈ ਆ ਇੱਥੇ, ਇੰਨੀ ਕੁ ਪਾਰਕਿੰਗ ਆ ਦੇਖ ਲਓ ਤੁਸੀਂ। ਸੋ ਬਜ਼ੁਰਗ ਵੀ ਘੁੰਮਦੇ ਫਿਰਦੇ ਆ, ਦੇਖੋ ਕਿਆ ਬਾਤਾਂ ਜੀ। ਆ ਇੰਨੀ ਕੁ ਪਾਰਕਿੰਗ ਆ ਇੱਥੇ, ਤੁਸੀਂ ਪਾਰਕਿੰਗ ਲਾ ਸਕਦੇ ਆ, ਗੱਡੀ ਤੁਹਾਡੀ ਲੱਗ ਜੂਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤੇ ਇੱਧਰ ਲਾਉਣੀ ਇੱਧਰ ਲਾ ਲਾ, ਦੇਖ ਲਾ ਤੁਹਾਨੂੰ ਸਹੀ ਲੱਗਦਾ।
ਇੱਧਰ ਲਾ ਲਿਆ, ਪਾਰਕਿੰਗ ਤਾਂ ਬਹੁਤ ਖੁੱਲੀ ਹੈ।
ਸੋ ਪਾਰਕਿੰਗ ਦੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ, ਆਰਾਮ ਨਾਲ ਲੈ ਕੇ ਗੱਡੀ ਲਾ ਲਿਓ।
ਲਓ ਜੀ, ਆਪਾਂ
ਪਹੁੰਚ ਗਏ ਆ ਲੇਕ ਦੇ ਜਮਾਂ ਨੇੜੇ, ਪਾਰਕਿੰਗ 'ਚ ਗੱਡੀ ਆਪਾਂ ਲਾਤੀ ਆ। ਪਿੱਛੇ ਤੁਸੀਂ ਪਾਰਕਿੰਗ ਦੇਖ ਸਕਦੇ ਆ, ਬੜੇ ਆਰਾਮ ਨਾਲ ਤੁਹਾਡੀ ਗੱਡੀ ਪਾਰਕ ਹੋਊਗੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਹੁਣ ਆਪਾਂ ਜਾਵਾਂਗੇ ਤੁਰ ਕੇ, ਕਿਉਂਕਿ ਇਹ ਤੋਂ ਬਾਅਦ ਗੱਡੀ ਨਹੀਂ ਜਾਣੀ, ਤੇ ਤੁਰ ਕੇ ਆਪਾਂ ਚੱਲਦੇ ਆ। ਆ ਜਾਓ ਫਿਰ। ਸੋ ਤੁਰ ਕੇ ਆਪਾਂ ਨੂੰ ਬਸ 2-4 ਮਿੰਟ ਲੱਗਣੇ ਆ। ਆ ਜਾਓ ਤੇ ਨਾਲ ਨਾਲ ਵਿਊ ਦੇਖੋ ਤੁਸੀਂ ਲੇਕ ਲੂਇਸ ਦਾ।
ਵੈਸੇ ਤੁਸੀਂ ਸਹੀ ਪੁੱਛੋ ਤਾਂ ਮੈਨੂੰ ਨਾ ਫੀਲਿੰਗ ਆ ਰਹੀ ਆ ਵੀ ਦੋਸਤੋ, ਜਿਵੇਂ ਆਪਾਂ ਉੱਥੇ ਨਹੀਂ ਜਾਂਦੇ ਇੰਡੀਆ 'ਚ ਘੁੰਮਣ ਜਾਂਦੇ ਆਪਾਂ, ਕਸੌਲੀ ਹੋ ਗਿਆ ਤੇ ਮਨਾਲੀ, ਉਹ ਸਾਈਡ ਪਹਾੜ ਜਿਵੇਂ ਹੈਗੇ ਨੇ, ਉਹ ਮੈਨੂੰ ਥੋੜਾ ਜਿਹਾ ਫੀਲ ਹੋ ਰਿਹਾ। ਪਰ ਵਿਊ ਉਹਦੇ ਨਾਲ ਮੈਨੂੰ ਜ਼ਿਆਦਾ ਅਟਰੈਕਟਿਵ ਲੱਗਿਆ, ਮਤਲਬ ਕਹਾਣੀ ਜੀ ਉਹੀ ਆ ਪਰ ਹੈ ਸੋਹਣਾ ਉਹਦੇ ਨਾਲ। ਸੋ ਜਿਨ੍ਹਾਂ ਨੇ ਆਉਣਾ ਉਹ ਇੱਧਰ ਨੂੰ ਜ਼ਰੂਰ ਆਓ। ਸੋ ਲੋਕ ਕੁੱਤੇ ਵੀ ਲਈ ਫਿਰਦੇ ਆ, ਪਾਣੀ ਪਾਣੀ ਹੋਇਆ ਪਿਆ। ਸਨੋ ਸ਼ੂਜ਼ ਵੀ ਤੁਸੀਂ ਪਾ ਕੇ ਆ ਸਕਦੇ ਆ, ਅਸੀਂ ਰੈਕਮੈਂਡ ਕਰਾਂਗੇ ਵੀ ਜੇ ਤੁਸੀਂ ਸਨੋ ਵਾਲੇ ਸ਼ੂ ਪਾ ਕੇ ਆਓ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਸਨੋ ਪਈ ਹੋਈ ਆ ਹਜੇ। ਜੇ ਗਰਮੀਆਂ 'ਚ ਆਉਂਗੇ, ਥੋੜ੍ਹਾ ਜਿਹਾ ਹੋਰ ਸਮਰ 'ਚ ਆਉਂਗੇ ਤਾਂ ਕੋਈ ਚੱਕਰ ਨਹੀਂ, ਪਰ ਫਿਲਹਾਲ ਇੱਧਰ ਆ ਜਾਓ, ਵਿਊ ਚੈੱਕ ਕਰੋ ਅੱਗੇ ਤੁਰ ਕੇ ਜਾਣ ਵਾਲਾ, ਦੇਖੋ ਬਹੁਤ ਘੈਂਟ ਆ ਯਾਰ, ਮਤਲਬ ਤੁਸੀਂ ਵਧੀਆ ਫੀਲ ਕਰੋਗੇ। ਬਾਕੀ ਇਕੱਠ ਕਾਫੀ ਆ ਅੱਜ, ਮੌਸਮ ਵਧੀਆ ਮੰਨੋ ਤੁਸੀਂ ਜਿਹੜਾ ਹੈਗਾ ਇੱਥੇ ਅੱਜ। ਲੱਗਦਾ ਜਿਵੇਂ ਕਿਸੇ ਨੇ ਬਰਫ਼ ਲਾਈ ਨਹੀਂ ਹੁੰਦੀ ਬੜੇ ਟਾਈਮ ਤੋਂ, ਬੜੀ ਮੋਟੀ ਪਰਤ ਬਣੀ ਪਈ ਹੈ ਬਰਫ਼ ਦੀ ਇੱਥੇ।
ਕਿਆ ਬਾਤ ਹੈ। ਪਰ ਇੱਕ ਗੱਲ ਆ ਦੋਸਤੋ, ਇੱਕ ਥੋੜਾ ਜਿਹਾ ਅੱਜ ਨੁਕਸਾਨ ਹੋ ਗਿਆ। ਨੁਕਸਾਨ ਇਹ ਹੋ ਗਿਆ ਵੀ ਅੱਜ ਬਰਫ਼ ਬਹੁਤ ਜ਼ਿਆਦਾ ਪਈ ਹੋਈ ਆ, ਸੋ ਲੇਕ ਹੈ ਜਿਹੜੀ ਉਹ ਤੁਸੀਂ ਵਿਊ ਨਹੀਂ ਦੇਖ ਨਹੀਂ ਸਕਦੇ। ਲੇਕ ਉਵੇਂ ਜਿਵੇਂ ਪਾਣੀ ਬਣ ਜਾਂਦਾ, ਜਦੋਂ ਪੂਰਾ ਸਾਫ਼ ਪਾਣੀ ਬਣ ਜਾਂਦਾ ਲੇਕ ਦਾ, ਮਤਲਬ ਕਿ ਯਾਰ ਇੰਨਾ ਕੁ ਕਲੀਅਰ ਹੋ ਜਾਂਦਾ ਵੀ ਸ਼ੀਸ਼ਾ ਹੀ ਲੱਗਦਾ ਇੱਕ ਪਾਣੀ ਉੱਥੇ ਜਿਹੜੀ ਲੇਕ ਆ। ਪਰ ਅੱਜ ਬਰਫ਼ ਪਈ ਹੋਈ ਆ ਬਹੁਤ ਜ਼ਿਆਦਾ, ਸੋ ਉਹ ਜਿਹੜਾ ਵਿਊ ਆਪਾਂ ਨੂੰ ਨਹੀਂ ਮਿਲ ਸਕਦਾ, ਪਰ ਫਿਰ ਵੀ ਆਪਾਂ ਦੇਖਦੇ ਹਾਂ। ਇਕੱਠ ਬਹੁਤ ਹੋਇਆ ਵਾ, ਮੈਨੂੰ ਲੱਗਦਾ ਕਾਫੀ ਲੋਕ ਆਏ ਹੋਏ ਆ ਦੇਖਣ ਅੱਜ। ਕਿਆ ਬਾਤ ਆ। ਪਰ ਮੈਂ ਨਾ ਜਿਵੇਂ ਹੁਣ ਮੇਰੇ ਵੀਰ ਨੇ ਕਿਹਾ, ਛੋਟੇ ਨੇ, ਕਿ ਆਪਣੇ ਕੋਲੇ ਪਿਕਚਰ ਕੁਝ ਹੈਗੀਆਂ ਲੇਕ ਦੀਆਂ ਤੇ ਆਪਾਂ ਉਹ ਅਟੈਚ ਕਰ ਦਾਂਗੇ ਤੁਹਾਡੇ ਨਾਲ ਵੀਡੀਓ 'ਚ, ਤਾਂ ਕਿ ਤੁਸੀਂ ਦੇਖ ਸਕਦੇ ਆ ਵੀ ਕੀ ਚੀਜ਼ ਹੈ ਇੱਥੇ, ਤੇ ਫਿਰ ਆਪਦਾ ਤੁਸੀਂ ਡਿਸੀਜਨ ਲੈ ਸਕਦੇ ਆ। ਪਰ ਗੱਲਬਾਤ ਆ ਪੂਰੀ। ਦੇਖੋ ਆ ਹੁਣੇ ਹੁਣੇ ਮਤਲਬ ਰੀਸੈਂਟ ਸਨੋ ਪਈ ਕਰਕੇ ਥੋੜਾ ਜਿਹਾ ਵਿਊ ਖਰਾਬ ਹੋ ਗਿਆ। ਕੀ ਹੋਇਆ, ਜਿਹੜੀ ਮਤਲਬ ਕਿ ਲੇਕ ਆ ਉਹ ਬਿਲਕੁਲ ਜੰਮੀ ਹੋਈ ਆ। ਤੁਸੀਂ ਪਿੱਛੇ ਦੇਖ ਸਕਦੇ ਆ ਜਿਹੜਾ ਪਾਣੀ ਇੱਥੇ ਆ ਪਰਤ ਬਣੀ ਹੋਈ ਆ ਬਰਫ਼ ਦੀ ਪੂਰੀ, ਤੇ ਜ਼ਿਆਦਾ ਪੈਣ ਕਰਕੇ ਬਰਫ਼ ਜੰਮ ਗਈ, ਲੋਕ ਉੱਤੇ ਤੁਰੇ ਫਿਰਦੇ ਆ, ਪਰ ਇਹ ਸਾਰਾ ਪਾਣੀ ਹੈਗਾ। ਤੁਹਾਨੂੰ ਮੈਂ ਨੇੜਿਓਂ ਵੀਡੀਓ ਕੈਪਚਰ ਕਰਕੇ ਦਿਖਾਉਣਾ ਕਿ ਕਿੱਦਾਂ ਦਾ।
ਆ ਤੁਹਾਨੂੰ ਥੋੜਾ ਬਹੁਤ ਦਿਸਦਾ ਹੋਊਗਾ, ਦੇਖੋ ਪਾਣੀ ਬਿਲਕੁਲ ਸਾਫ਼ ਆ, ਕਲੀਅਰ ਆ ਪਾਣੀ। ਪਾਣੀ ਥੱਲੇ ਪੱਥਰ ਪਏ ਆ ਤੇ ਆ ਜਿਹੜੀ ਬਰਫ਼ ਆ ਇਹਦੀ ਪਰਤ ਬਣੀ ਹੋਈ ਆ ਬਰਫ਼ ਦੇ ਉੱਤੇ, ਤੇ ਇਸ ਤੋਂ ਬਾਅਦ ਮੋਟੀ ਹੁੰਦੀ ਗਈ। ਤਾਂ ਹੁਣ ਉਹ ਦੇਖੋ ਲੋਕ ਤੁਰੇ ਜਾਂਦੇ ਆ ਉੱਤੇ, ਲੋਕ ਆਪ ਤਾਂ ਉੱਥੇ ਹੀ ਤੁਰੇ ਫਿਰਦੇ ਆ ਪਾਣੀ ਦੇ ਬਰਫ਼ ਦੇ ਉੱਤੇ, ਪਰ ਇਹ ਸਾਰਾ ਪਾਣੀ ਆ ਥੱਲੇ। ਤੇ ਬਹੁਤ ਮਤਲਬ ਜਦੋਂ ਇਹ ਕਲੀਅਰ ਹੁੰਦੀ ਆ ਬਹੁਤ ਜ਼ਿਆਦਾ ਵਧੀਆ। ਉਹਨਾਂ ਨੇ ਵਿਜ਼ਿਟ ਕੀਤਾ ਸੀ, ਤੁਸੀਂ ਕਦੋਂ ਕੀਤਾ ਸੀ?
ਲਾਈਕ ਮੈਂ ਅਗਸਤ ਦੇ ਵਿੱਚ।
ਕਿੰਨਾ ਟਾਈਮ ਹੋਇਆ ਤੁਹਾਨੂੰ? ਅਗਸਤ 'ਚ?
ਹਾਂ, ਅਗਸਤ ਦੇ ਵਿੱਚ,
ਸੋ ਮਤਲਬ ਪਿਛਲੇ ਅਗਸਤ 'ਚ ਆਏ ਸੀਗੇ ਇਹ। ਤੁਸੀਂ ਵੀ ਟਰਾਈ ਕਰੋ ਵੀ ਜੇ ਤੁਸੀਂ ਲੇਕ ਦੇਖਣੀ ਆ ਤਾਂ ਤੁਸੀਂ ਮਈ, ਜੂਨ, ਜੂਨ, ਜੁਲਾਈ, ਅਗਸਤ 3 ਮਹੀਨਿਆਂ 'ਚ ਉਹਨਾਂ 'ਚ ਤੁਸੀਂ ਆਪਦਾ ਜਿਹੜਾ ਡਿਸੀਜਨ ਲੈ ਸਕਦੇ ਆ, ਆ ਸਕਦੇ ਆ, ਤੇ ਜਿਹੜਾ ਪੂਰਾ ਤੁਹਾਨੂੰ ਵਿਊ ਪਿੱਛੇ ਵਧੀਆ ਦਿਖ ਸਕਦਾ ਲੇਕ ਦਾ।
ਜੁਲਾਈ, ਜੂਨ, ਜੁਲਾਈ, ਅਗਸਤ, ਜੂਨ, ਜੁਲਾਈ, ਅਗਸਤ।
ਬਹੁਤ ਜ਼ਿਆਦਾ ਘੈਂਟ ਹੋਊਗਾ ਯਾਰ, ਹੁਣ ਵੀ ਵੈਸੇ ਘੈਂਟ ਆ, ਐਡੀ ਗੱਲ ਨਹੀਂ ਕੋਈ, ਪਰ ਕਲੀਅਰ ਪਾਣੀ ਨਹੀਂ ਦਿਖ ਸਕਦਾ, ਚੱਕਰ ਇਹ ਆ। ਕਿਵੇਂ ਲੱਗਿਆ ਭਾਬੀ ਯਾਰ ਦੁਬਾਰੇ ਆ ਕੇ?
ਦੁਬਾਰੇ ਆ ਕੇ ਠੀਕ ਲੱਗਿਆ, ਮਤਲਬ ਦੋਨੇ ਚੀਜ਼ਾਂ ਦੇਖ ਗਈਆਂ, ਸਮਰ ਵਾਲਾ ਵੀ ਦੇਖ ਗਿਆ ਵਿਊ।
ਤੈਨੂੰ ਕੋਈ ਐਕਸਾਈਟਮੈਂਟ ਨਹੀਂ ਹੋਣੀ ਹੈ ਨਾ ਹੁਣ ਵੀ
ਮੈਨੂੰ ਐਕਸਾਈਟਮੈਂਟ ਇਹ ਹੈ ਵੀ ਮੈਂ ਸਮਰ ਵਾਲਾ ਦੇਖਿਆ ਵਾ ਕਰਕੇ ਆ, ਠੀਕ ਹੈ ਨਹੀਂ?
ਵਿੰਟਰ 'ਚ? ਚਲੋ ਠੀਕ ਹੈ, ਓਕੇ ਓਕੇ।
ਸਮਰ ਵਾਲਾ ਵੀ ਦੇਖ ਲਿਆ, ਵਿੰਟਰ ਵਾਲਾ ਵਿਊ ਦੇਖ ਲਿਆ, ਦੋਨੇ ਵਿਊ ਦੇਖ ਲਏ, ਬਹੁਤ ਵਧੀਆ ਲੱਗਿਆ।
ਸੋ ਬਹੁਤ ਵਧੀਆ ਲੱਗਿਆ ਯਾਰ, ਮੈਨੂੰ ਤਾਂ ਬਹੁਤ ਘੈਂਟ ਲੱਗਿਆ ਮਤਲਬ ਆ ਕੇ ਇੱਥੇ। ਤੁਸੀਂ ਵੀ ਜ਼ਰੂਰ ਆਉਣਾ। ਸੋ ਇਸ ਤੋਂ ਬਾਅਦ ਚ ਆਪਾਂ ਕਿੱਥੇ ਜਾਣਾ ਉਹ ਤੁਹਾਨੂੰ ਦੱਸਦੇ ਹਾਂ ਅੱਗੇ ਜਾ ਕੇ। ਓਨਾ ਟਾਈਮ ਤੁਸੀਂ ਆਹ ਥੋੜਾ ਵਿਊ ਨਜ਼ਾਰਾ ਲਓ, ਆਨੰਦ ਲਓ ਇਹਦਾ ਤੁਸੀਂ। ਆਹ ਦੇਖੋ ਛੋਟਾ ਜਿਹਾ ਬੱਚਾ ਉਹਦੇ ਡਲੇ ਸੱਟੀ ਜਾਂਦਾ ਉਹਦੇ ਪਾਣੀ 'ਚ ਬਰਫ਼ ਦੇ ਬਣਾ ਬਣਾ ਕੇ। ਸੋ ਲੋਕ ਬਈ ਇੰਜੋਏ ਕਰ ਰਹੇ ਆ ਵਿਊ ਨੂੰ, ਦੇਖੋ ਤੁਸੀਂ, ਕਿਆ ਬਾਤ ਹੈ ਯਾਰ।
ਆਪਾਂ ਫੋਟੋਆਂ ਫਾਟੋਆਂ ਖਿੱਚ ਲਈਆਂ ਆਪਦੀਆਂ ਦੋਸਤੋ, ਠੀਕ ਹੈ, ਸਾਰਾ ਕੁਝ ਕਰ ਲਿਆ, ਸਨੈਪਚੈਟ ਇੰਸਟਾਗ੍ਰਾਮ ਤੇ ਪਾਤੀਆਂ। ਤੁਹਾਡੇ ਲਈ ਵੀਡੀਓ ਆਪਾਂ ਕੈਪਚਰ ਕਰ ਲਈ ਆ ਤੇ ਤੁਹਾਨੂੰ ਦੱਸ ਵੀ ਦਿੱਤਾ, ਜੇ ਕਿਸੇ ਨੇ ਰਹਿਣਾ ਹੋਵੇ ਨੇੜੇ ਹੋਟਲ ਵੀ ਹੈਗਾ, ਰਹਿ ਸਕਦੇ ਆ ਤੁਸੀਂ ਇੱਥੇ, ਇੱਕ ਦੋ ਦਿਨ ਇੰਜੋਏ ਕਰਨਾ ਕਰ ਸਕਦੇ ਆ, ਠੀਕ ਹੈ। ਤੇ ਚਾਹ ਪਾਣੀ ਵੀ ਸਾਰਾ ਕੁਝ ਮਿਲਦਾ ਇੱਥੇ ਆ ਕੇ ਤੁਸੀਂ ਲੈ ਸਕਦੇ ਆ, ਪਾਰਕਿੰਗ ਵੀ ਵਧੀਆ। ਤੇ ਆਹ ਵਿਊ ਤੁਸੀਂ ਦੇਖ ਸਕਦੇ ਆ, ਹੈਗਾ ਲੇਕ ਲੂਇਸ ਦਾ ਵਿਊ। ਅੱਗੇ ਆਪਾਂ ਚੱਲਦੇ ਆ ਗੰਡੋਲਾ ਵੀਰੇ, ਗੰਡੋਲਾ। ਗੰਡੋਲਾ 'ਚ ਵੀ ਕੀ ਕਰਨ ਨੂੰ ਮਿਲੂਗਾ ਉਹ ਆਪਾਂ ਤੁਹਾਨੂੰ ਅੱਗੇ ਦਿਖਾਉਣੇ, ਆਜੋ ਨਾਲ ਹੀ। ਉਹ ਆਪਣੇ ਇੰਡੀਆ 'ਚ ਜਦੋਂ ਲੋਕ ਘੁੰਮਣ ਜਾਂਦੇ ਆ ਪਹਾੜਾਂ 'ਚ, ਉੱਥੇ ਮੈਗੀ ਮੂਗੀ ਮਿਲਦੀ ਹੁੰਦੀ ਆ, ਚਾਹ ਮਿਲੀ, ਮੈਗੀ, ਇਹੋ ਜਿਹਾ ਲਟਰਮ ਸ਼ਟਰਮ ਨਿੱਕੀਆਂ ਮੋਟੀਆਂ ਚੀਜ਼ਾਂ ਮਿਲਦੀਆਂ। ਇੱਥੇ ਫਿਰ ਤੁਹਾਨੂੰ ਬਸ ਕੌਫੀ ਚਾਹ ਨਾਲ ਸਾਰਨਾ ਪਊ, ਜਾਂ ਫਿਰ ਇੱਥੇ ਕੈਨੇਡੀਅਨ ਫੂਡ ਆ ਜਿਹੜੇ ਤੁਸੀਂ ਉਹ ਖਾ ਸਕਦੇ ਆ। ਪਰ ਮੈਨੂੰ ਟਿਮ ਹੋਰਟਨ ਹੈ ਨਹੀਂ ਇੱਥੇ, ਟਿਮ ਹੋਰਟਨ ਤਾਂ ਨਹੀਂ ਹੈਗਾ। ਸੋ ਟਿਮ ਵਗੈਰਾ, ਮੈਕਡੀ, KFC ਵਗੈਰਾ ਇੱਥੇ ਨਹੀਂ ਹੈਗਾ। ਵੈਸੇ ਕਾਫੀ ਵਗੈਰਾ ਮਿਲਦੀ ਆ ਰੈਸਟੋਰੈਂਟ ਤੋਂ, ਚਾਹ ਪੀ ਸਕਦੇ ਆ, ਬਸ ਇੱਦਾਂ ਦਾ ਕੁਝ ਮਿਲਦਾ। ਪਰ ਉਹ ਚੀਜ਼ ਨਹੀਂ, ਇੰਡੀਅਨ ਫੂਡ ਤੁਸੀਂ ਕਹਿ ਦੋ ਪੂਰਾ ਜਾਂ ਮੇਨ ਬ੍ਰਾਂਡ ਆ ਜਿਹੜੇ ਕੈਨੇਡਾ ਦੇ, ਉਹ ਨਹੀਂ ਹੈਗੇ ਇੱਥੇ। ਪਰ ਯਾਰ ਬਹੁਤ ਘੈਂਟ ਵਿਊ ਆ, ਇੰਜੋਏ ਕਰਨ ਨੂੰ ਤੁਹਾਨੂੰ ਵਧੀਆ ਮਿਲੂਗਾ, ਤੁਸੀਂ ਮਤਲਬ ਰਿਗਰੈਟ ਨਹੀਂ ਕਰੋਗੇ ਤੁਸੀਂ ਆ ਕੇ। ਵਿੰਟਰ 'ਚ ਵੀ ਆ ਸਕਦੇ ਆ, ਗਰਮੀ 'ਚ ਆਉਂਗੇ ਉਦੋਂ ਬੈਟਰ ਆ। ਪਰ ਮੈਂ ਇੱਕ ਗੱਲ ਨੋਟ ਕੀਤੀ ਆ ਦੋਸਤੋ ਵੀ ਜਿੰਨਾ ਕਿ ਮੈਂ ਲੋਕ ਦੇਖੇ ਇੱਥੇ ਪੰਜਾਬੀ ਬਹੁਤ ਘੱਟ ਸੀ। ਮੈਨੂੰ ਨਹੀਂ ਪਤਾ ਚਲੋ ਅੱਜ ਨਹੀਂ ਆਏ ਹੋਣੇ ਹਨਾ ਜਾਂ ਵੈਸੇ, ਪਰ ਜਿੰਨੇ ਲੋਕ ਮੈਂ ਦੇਖੇ ਇੱਥੇ ਉਹਨਾਂ 'ਚ ਆਪਣੇ ਪੰਜਾਬ ਤੋਂ ਲੋਕ ਬਹੁਤ ਘੱਟ ਸੀ ਵਿਜ਼ਿਟ ਕਰਨ ਆਏ ਇਹ ਪਲੇਸ। ਜਾਂ ਤਾਂ ਗੋਰੇ ਆ ਤੇ ਜਾਂ ਫਿਰ ਜਿਵੇਂ ਇੰਡੀਆ ਦੇ ਕਿਸੇ ਹੋਰ ਸਟੇਟ ਤੋਂ ਹਨਾ, ਜਾਂ ਕੇਰਲਾ ਸਾਈਡ ਤੋਂ ਜਾਂ ਗੁਜਰਾਤ ਤੋਂ ਲੋਕ ਹੈਗੇ ਆ ਘੁੰਮਣ ਵਾਲੇ ਇੱਥੇ। ਮੋਸਟਲੀ ਵਿਜ਼ਿਟਰ ਆ, ਗੋਰੇ ਵੀ ਵਿਜ਼ਿਟਰ ਬਹੁਤ ਆ ਇੱਥੇ, ਦੂਰੋਂ ਦੂਰੋਂ ਕਿਸੇ ਹੋਰ ਜਗ੍ਹਾ ਤੋਂ ਆਏ ਹੋਏ ਗੋਰੇ ਇਸ ਜਗ੍ਹਾ ਨੂੰ ਵਿਜ਼ਿਟ ਕਰ ਰਹੇ ਆ। ਸੋ ਪਰ ਪੰਜਾਬੀ ਮੈਨੂੰ ਆਪਣੇ ਨਹੀਂ ਮਿਲੇ ਜ਼ਿਆਦਾ। ਬਰਫ਼ ਦੀ ਤੁਸੀਂ ਪਰਤ ਦੇਖ ਲਓ ਕਿੰਨੀ ਮੋਟੀ ਹੋਈ ਹੋਈ ਹੈ। ਸੋ ਬਹੁਤ ਜ਼ਿਆਦਾ ਬਰਫ਼ ਪੈਂਦੀ ਮੈਨੂੰ ਲੱਗਦਾ ਇੱਥੇ। ਆਹ ਤਾਂ ਮਹੀਨਾ ਜਾਂ ਮੌਸਮ ਸਹੀ ਕਰਕੇ ਥੋੜ੍ਹਾ ਜਿਹਾ ਘੱਟ ਹੈ।
ਜੀ। ਸੋ ਇਹ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਆਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਸੀਗੀ। ਲੇਕ ਲੂਈਜ਼ ਇੱਥੋਂ ਤੱਕ ਆ ਤੇ ਆਪਾਂ ਬੈਂਫ ਦੀ ਜਿਹੜੀ ਵੀਡੀਓ ਆ ਉਹ ਆਪਾਂ ਤੁਹਾਨੂੰ ਅਗਲੇ ਪਾਰਟ 'ਚ ਦਿਖਾਵਾਂਗੇ ਆਪਣੇ ਚੈਨਲ ਦੇ ਉੱਤੇ। ਸੋ ਬਣੇ ਰਹੋ ਆਪਣੇ ਨਾਲ।
ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ।